ਹਾਂਜੀ, ਅੱਜ ਪਹੁੰਚੇ ਸੀ ਨਾਨਕ ਕਾਰ ਬਾਜ਼ਾਰ ਪਿੰਡ ਭੋਤਨਾ, ਜਿੱਥੇ ਬਾਈ ਹੋਣਾਂ ਦੀ ਬਹੁਤ ਸੋਹਣੀ ਡੀਲਿੰਗ ਸਿਸਟਮ ਆ। ਬਾਈ ਹੋਣੀ ਬਿਲਕੁਲ ਬ੍ਰਾਂਡ ਨਿਊ ਨਵੀਆਂ ਜਿਹੜੀਆਂ ਕਾਰਾਂ ਨੇ, ਉਹਨਾਂ ਦਾ ਸੇਲ ਪਰਚੇਜ ਦਾ ਜਿਹੜਾ ਕੰਮ ਹੈ ਉਹ ਕਰਦੇ ਆ। ਹਾਂਜੀ ਬਾਈ ਜੀ।
ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਬਾਈਆਂ ਨੂੰ ਆਪਾਂ, ਬਾਈ ਪਹੁੰਚੇ ਸੀ ਸਹਿਜੜਾ ਪਿੰਡ ਤੋਂ ਜੀ। ਡਿਜ਼ਾਇਰ ਦਿੱਤੀ ਆ 2020 ਮਾਡਲ ਜੀ। ਬਾਕੀ ਬਾਈਆਂ ਨੂੰ ਪੁੱਛਦੇ ਆ ਵੀ ਕਿਹੋ ਜਿਹੀ ਡੀਲ ਰਹੀ ਤੇ ਕਿਹੋ ਜਿਹੀ ਗੱਡੀ ਮਿਲੀ ਹੈ ਜੀ।
ਹਾਂਜੀ ਜਗਸੀਰ ਸਿੰਘ ਜੀ।
ਬਹੁਤ ਵਧੀਆ ਜੀ, ਭਰਾਵਾਂ ਨੇ ਵਧੀਆ ਪੂਰੀ ਆਪਾਂ ਨੂੰ ਵਧੀਆ ਨਵੀਂ ਸਾਫ ਸੁਥਰੀ ਕਾਰ ਦਿੱਤੀ ਆ। ਤੇ ਬਾਈਆਂ ਤੇ ਆਪਾਂ ਪਹਿਲਾਂ ਵੀ ਵੀਡੀਓ ਦੇਖ ਕੇ ਯਕੀਨ ਕਰਕੇ ਆਏ ਸੀ, ਸਾਫ ਸੁਥਰੇ ਬੰਦੇ ਆ ਜੀ। ਇੱਥੋਂ ਕਾਰ ਲੈਣ ਲਈ ਇਹਨਾਂ ਕੋਲ ਇੱਕ ਵਾਰ ਜ਼ਰੂਰ ਪਹੁੰਚੋ ਜੀ। ਵਧੀਆ ਸਾਫ ਸੁਥਰੀਆਂ ਤੇ ਗਾਰੰਟੀ ਸ਼ੁਦਾ ਕਾਰਾਂ ਦੱਸ ਕੇ ਦਿੰਦੇ ਆ ਵੀਰ, ਕੋਈ ਇਹਦੇ ਚ ਓਹਲਾ ਨਹੀਂ ਹੁੰਦਾ। ਹਾਂ, ਬਸ ਜਿਹਨੇ ਵੀ ਕਾਰ ਲਾਉਣੀ ਆ, ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ ਤੇ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਨਾਨਕ ਕਾਰ ਬਾਜ਼ਾਰ ਪਿੰਡ ਭੋਤਨਾ, ਜਿਨ੍ਹਾਂ ਨੇ ਜਗਸੀਰ ਸਿੰਘ ਸਹਿਜੜਾ ਇਹਨਾਂ ਨੂੰ ਜਿਹੜੀ ਬ੍ਰਾਂਡ ਨਿਊ ਵਰਗੀ ਬਿਲਕੁਲ ਨਵੀਂ ਲੁੱਕ ਦੇ ਵਿੱਚ ਜਿਹੜੀ ਕਾਰ ਹੈ ਉਹ ਇਹਨਾਂ ਨੂੰ ਅੱਜ ਦਿੱਤੀ ਆ। ਅਸੀਂ ਵਧਾਈ ਦਿੰਦੇ ਹਾਂ ਬਾਈ ਜਗਸੀਰ ਸਿੰਘ ਸਹਿਜੜਾ ਨੂੰ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਾਨਕ ਕਾਰ ਬਾਜ਼ਾਰ।
ਬਾਹਲੇ ਵਰਦੀ ਹੈਰਾਨ ਕਰ।